ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਜਬਲਪੁਰ ਤੋਂ ਚੱਲ ਕੇ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਨੋਲੀਆ, ਗੋਰਖਪੁਰ, ਬੰਡੋਲ, ਜ਼ਿਲ੍ਹਾ ਸਿਵਾਨੀ। ਸੋ ਇਹ ਨਾਗਪੁਰ ਦੇ ਲਾਗੇ ਗੁਰਦੁਆਰਾ ਸਾਹਿਬ ਹੈ ਹੈ ਇਹ ਐਮਪੀ ਦੇ ਵਿੱਚ। ਸੋ ਗੁਰਦੁਆਰਾ ਦਾ ਨਾਂ ਹੈ ਗੁਰਮਤਿ ਧਾਮ, ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇੱਥੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਵੀ ਦਿੱਤੀ ਜਾਂਦੀ ਹੈ, ਸਿਕਲੀਗਰ ਪਰਿਵਾਰਾਂ ਨੂੰ। ਇੱਥੇ ਇੱਕ ਨਾਗਪੁਰ ਦਾ ਪਰਿਵਾਰ ਸੀ, ਜਿਨ੍ਹਾਂ ਦੇ ਪਰਿਵਾਰ ਦੇ ਚਾਰ ਬੱਚੇ ਹਾਦਸੇ ਵਿੱਚ ਜੋ ਅਕਾਲ ਪੁਰਖ ਨੂੰ ਪਿਆਨਾ ਕਰ ਗਏ। ਸੋ ਪਰਿਵਾਰ ਨੇ ਉੱਨੀ ਸੌ ਇਕਾਨਵੇਂ ਵਿੱਚ ਵਿਚਾਰ ਕਰਕੇ ਚਾਰ ਏਕੜ ਜ਼ਮੀਨ ਜਿਹੜੀ ਖਰੀਦ ਕੇ ਇੱਥੇ ਗੁਰਦੁਆਰਾ ਬਣਾਇਆ, ਜਿੱਥੇ ਕਿ ਵਣਜਾਰੇ ਸਿੱਖ ਸਿਕਲੀਗਰਾਂ ਦੇ ਬੱਚੇ ਗੁਰਮਤਿ ਦੀ ਸਿੱਖਿਆ ਵੀ ਲੈਂਦੇ ਹਨ। ਸੋ ਬੜਾ ਹੀ ਸੋਹਣਾ ਸਥਾਨ ਹੈ। ਸੋ ਆਓ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਹੋਰ ਲਾਗੇ ਕੋਈ ਗੁਰਦੁਆਰਾ ਨਹੀਂ। ਜਾਂਦੇ ਯਾਤਰੂ ਵੀ ਇੱਥੇ ਰੁਕਦੇ ਆ। ਦਾਸ ਪਿਛਲੀ ਵਾਰੀ ਜਦੋਂ ਬਾਈ ਰੋਡ ਆਇਆ ਸੀ ਪੰਜਾਂ ਤਖਤਾਂ ਦੀ ਯਾਤਰਾ ਤੇ, ਹੁਣ ਵੀ ਪੰਜਾਂ ਤਖਤਾਂ ਦੀ ਯਾਤਰਾ ਤੇ ਸੰਗਤਾਂ ਨੂੰ ਲੈ ਕੇ ਆਏ ਹਾਂ ਤੇ ਫਿਰ ਅੱਜ ਇਹ ਸੰਗਤਾਂ ਨੇ ਸਥਾਨ ਦੇ ਦਰਸ਼ਨਦਾਰੇ ਕਰਾਏ ਹਨ। ਬਿਲਕੁਲ ਹਾਈਵੇ ਦੇ ਉੱਤੇ ਹੈ ਗੁਰਦੁਆਰਾ ਸਾਹਿਬ। ਸੋ ਇਹ ਮਹਾਰਾਜ ਦੇ ਪ੍ਰਕਾਸ਼ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਸਮਾਜ ਕੇ ਅਭਿੰਨ ਅੰਗ ਵਣਜਾਰਾ ਲੁਬਾਣਾ ਸਿਕਲੀਗਰ ਭਾਈਚਾਰਾ, ਕੁਝ ਉਹਨਾਂ ਦੇ ਬਾਰੇ। ਇਹ ਗੁਰੂ ਕਾਲ ਸਿੱਖ ਰਾਜ ਕੇ ਵਣਜਾਰੇ ਸਿੱਖੋਂ ਕੀ ਸੂਚੀ, ਨਾਮ, ਪਿਤਾ, ਸਮੇਂ, ਵਸਾਨ, ਕਹਾਂ ਪਰ, ਵਿਰਾਸਤ, ਨਾਨੂ ਮੂਲਾ, ਛੇ ਗੁਰੂ ਦੇ ਛੇਵੇਂ ਗੁਰੂ ਦੇ ਸੋਲਾਂ ਸੌ ਅਠੱਤਰ, ਰੋਹੀਲਾ ਮੁਲਤਾਨੀ, ਇਧਰ ਸੁੱਖਾ, ਬੱਲੂ, ਨਠੀਆ, ਦਾਸਾ, ਸੁਹੇਲਾ, ਦਿਆਲ ਦਾਸ, ਹਠੀ ਚੰਦ, ਸੋਹਣ ਚੰਦ, ਲਹਿਣਾ ਸਿੰਘ, ਰਾਏ ਸਿੰਘ, ਮਾਨ ਸਿੰਘ, ਜੇਠਾ ਸਿੰਘ, ਰੂਪ ਸਿੰਘ, ਜੈ ਜੇਠਾ ਸਿੰਘ, ਮਣੀ ਸਿੰਘ, ਜਗਤ ਸਿੰਘ, ਕਲਿਆਣ ਸਿੰਘ, ਭਗਵਾਨ ਸਿੰਘ, ਨੰਦ ਸਿੰਘ। ਸੋ ਇਹਨਾਂ ਦੇ ਇਸ ਤਰੀਕੇ ਨਾਲ ਨਾਂ ਲਿਖੇ ਨੇ।
ਬਾਘ ਸਿੰਘ, ਗਰਬਾਰਾ ਸਿੰਘ, ਆਲਮ ਸਿੰਘ, ਸੁੱਖਾ ਸਿੰਘ, ਖੁਸ਼ਹਾਲ ਸਿੰਘ, ਇਸ ਤਰ੍ਹਾਂ ਦੇ ਲਿਖੇ ਨੇ। ਆਹ ਛੇਵੇਂ ਗੁਰੂ ਸਾਹਿਬ ਦੇ, ਦਸਵੇਂ ਗੁਰੂ, ਨੌਵੇਂ ਗੁਰੂ ਸਾਹਿਬ ਦੇ ਟਾਈਮ 'ਤੇ ਉਹਨਾਂ ਲਿਖਿਆ ਹੈ। ਆਹ ਜਿਹੜੇ ਸਿੰਘ ਹੋਏ ਨੇ, ਜੇਠਾ ਸਿੰਘ, ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ, ਰੂਪ ਸਿੰਘ, ਬਾਬਾ ਬੰਦਾ ਬਹਾਦਰ ਸਿੰਘ, ਆਹ ਮਨੀ ਸਿੰਘ, ਭਾਈ ਮਨੀ ਸਿੰਘ ਦੇ ਟਾਈਮ ਦੇ, ਦਸਵੇਂ ਗੁਰੂ ਸਾਹਿਬ ਦੇ ਟਾਈਮ ਦੇ, ਇਹ ਸਾਰਿਆਂ ਦੇ ਨਾਮ ਲਿਖੇ ਹੋਏ ਆ ਜੀ ਇੱਥੇ ਮਹਾਰਾਜ ਦੇ ਟਾਈਮ ਦੇ। ਜੋ ਮੈਂ ਸੋਚੀ ਕਿਉਂਕਿ ਇੱਥੇ ਜ਼ਿਆਦੇ ਵਣਜਾਰੇ ਹਨ, ਬੱਚੇ ਵੀ ਵਣਜਾਰੇ ਸਿਕਲੀਗਰ ਜਿਹੜੇ ਪੜ੍ਹਾਈ ਕਰਦੇ ਆ। ਦੇਖੋ, ਉਹਨਾਂ ਦੇ ਸਾਜ਼ ਨੇ, ਇੱਥੇ ਕੀਰਤਨ ਸਿੱਖਦੇ ਨੇ ਬੱਚੇ। ਆਪ ਜੀ ਨੂੰ ਹੁਣ ਪਰਿਕਰਮਾ ਦੇ ਵਿੱਚੋਂ ਵੀ ਪਹਾੜਾਂ ਦੇ ਵਿੱਚ ਹੈ, ਬਹੁਤ ਰਮਣੀਕ ਜਗ੍ਹਾ ਹੈ, ਆਨੰਦਮਈ ਜਗ੍ਹਾ ਹੈ। ਸਾਡੀ ਸੰਗਤਾਂ ਵੀ ਆ ਰਹੀਆਂ ਨੇ। ਸਾਹਮਣੇ ਹਾਈਵੇ ਹੈ, ਰੋਡ ਹੈ, ਇੱਧਰ ਵੀ ਪਹਾੜ ਹਨ, ਛੋਟੀ ਛੋਟੀ ਪਹਾੜੀਆਂ ਵੇਖ ਸਕਦੇ ਹੋ। ਨਾਲ ਹੀ ਪੈਟਰੋਲ ਪੰਪ ਹੈ। ਬੱਚਿਆਂ ਦੇ ਖੇਡਣ ਵਾਸਤੇ ਵੀ ਸਥਾਨ ਬਣਾਇਆ ਹੈ। ਜਦੋਂ ਦਾਸ ਪਿਛਲੀ ਵਾਰੀ ਆਇਆ ਸੀ, ਸੋ ਉਦੋਂ ਇੱਥੇ ਬੜੇ ਫਲਾਂ ਦੇ ਬੂਟੇ ਲੱਗੇ ਸਨ, ਪਪੀਤੇ ਵਗੈਰਾ। ਹੁਣ ਮੈਨੂੰ ਐਂ ਲੱਗਦਾ ਪਿੱਛੇ ਬਾਗਬਾਨੀ ਬਣਾਤੀ ਹੈ। ਇੱਥੇ ਚਾਰ ਕਿੱਲੇ ਜ਼ਮੀਨ ਹੈ ਜੋ। ਆਹ ਵੇਖੋ, ਪਪੀਤੇ ਹਜੇ ਵੀ ਲੱਗੇ ਨੇ। ਆਹ ਇੱਕ ਅੱਧਾ ਬੂਟਾ ਹੈਗਾ, ਆਹ ਦੇਖੋ, ਪਪੀਤਾ ਬਹੁਤ ਹੁੰਦਾ ਵੱਡਾ ਵੱਡਾ ਇੱਥੇ, ਮਿੱਠਾ। ਇੱਧਰ ਬੱਚੇ ਰਹਿੰਦੇ ਹੈਗੇ ਨੇ। ਆਹ ਬਾਗਬਾਨੀ ਪਿੱਛੇ ਲਾਈ ਹੋਈ ਹੈ। ਹਾਂ, ਉਹ ਨਾਲ ਨਾਲ ਪਿੱਛੇ ਨਦੀ ਹੈ। ਆਹ ਹੁਣ ਕੁਛ ਹੋਰ ਬਣ ਲਿਆ ਹੈ, ਉਦੋਂ ਨਹੀਂ ਹੈਗਾ ਸੀ। ਡੰਗਰ ਵੀ ਰੱਖੇ ਨੇ ਇੱਥੇ। ਇੱਧਰ ਲੰਗਰ ਹੈ। ਇਹ ਬੀਬੀ ਦਲਜੀਤ ਕੌਰ ਜੀ ਹਨ। ਆ ਜਾਓ ਪਿਛਲੇ ਪਾਸੇ।
ਬਾਬਾ ਜੀ, ਮਹਾਰਾਸ਼ਟਰ ਚ ਵੜੇ ਤਾਂ ਨਹੀਂ?
ਨਹੀਂ, ਇਹ ਐਮਪੀ ਹੁਣ ਅੱਗੇ ਮਹਾਰਾਸ਼ਟਰ ਸ਼ੁਰੂ ਹੋਏ ਨੇ।
ਦੱਸਦਾ ਸੀ, ਕਹਿੰਦਾ ਜਦੋਂ ਤੁਸੀਂ ਪਿੱਛੇ ਹੀ ਫਿਰਦੇ ਆ, ਕਹਿੰਦਾ ਮਹਾਰਾਸ਼ਟਰ ਨਹੀਂ ਵੜੇ ਕਹਿੰਦਾ।
ਆ ਨਾਗਪੁਰ ਹੁਣ ਲੱਗ ਗਏ ਆਪਾਂ, ਅੱਗੇ ਮਹਾਰਾਸ਼ਟਰ ਹੀ ਵੜ ਜਾਣਾ ਹੁਣ। ਅੱਗੇ ਨਾਗਪੁਰ ਆ ਜਾਣਾ।
ਆ ਅਮਰੂਦ ਦਾ ਬੂਟਾ ਹਜੇ ਵੀ ਹੈਗਾ। ਹਾਂਜੀ, ਮੱਝਾਂ ਵੀ ਰੱਖੀਆਂ ਇਹਨਾਂ ਨੇ। ਲੰਗਰ ਪਾਣੀ ਮਗਰ ਤਿਆਰ ਕਰਨ ਡੇ ਨੇ। ਲੰਗਰ ਛਕਣਾ ਨਾ? ਹਾਂ, ਇੱਥੇ ਲੰਗਰ ਛਕ ਕੇ ਜਾਂਦੇ ਆ। ਆਹ ਅਮਰੂਦ ਤੋਂ ਅੱਗੇ ਅਮਰੂਦ ਖਾ ਗਏ ਹਾਂ ਤੇ ਪਿਛਲੀ ਵਾਰੀ ਆਏ ਹਾਂ। ਬੂਟਾ ਰੱਖੜਾ ਹੋਇਆ ਇੱਥੇ, ਵਾਹ ਫਲ ਦੇ ਬੂਟੇ ਹਨ ਸਾਰੇ। ਸਤਨਾਮ ਸਤਨਾਮ ਸਤਨਾਮ। ਸੋਹਣਾ ਸਥਾਨ ਬਣਿਆ। ਇਹ ਲੰਗਰ ਹਾਲ। ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸੰਗਤਾਂ ਆਈਆਂ ਵਾਹਿਗੁਰੂ ਜੀ, ਸੰਗਤਾਂ ਆਈਆਂ ਨੇ ਸੰਗਤਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪ੍ਰਸ਼ਾਦੇ ਛਕਾਓਗੇ? ਹਾਂਜੀ। ਅੱਛਾ, ਤੁਸੀਂ ਬੱਚੇ ਇੱਥੇ ਸੰਥਿਆ ਕਰਦੇ ਪੜ੍ਹਦੇ ਜੇ? ਠੀਕ ਠੀਕ। ਅੱਛਾ, ਲੰਗਰ ਇੱਧਰ ਛਕਾਓਗੇ?
ਹਾਂਜੀ, ਇੱਥੇ ਹੀ ਛਕਾਉਂਦੇ।
ਠੀਕ ਠੀਕ ਠੀਕ। ਹੁਣ ਹੁਣ ਕੌਣ ਨੇ ਇੱਥੇ ਬਾਬਾ ਜੀ? ਬੱਚੇ ਸਾਰੇ ਮੈਂ ਪੇਪਰ ਦੇਣ ਗਏ ਨੇ?
ਹਾਂਜੀ, ਪੇਪਰ ਦੇ।
ਕਿੱਥੇ? ਜਬਲਪੁਰ?
ਜਬਲਪੁਰ।
ਹਾਂ, ਰਾਤੀ ਅਸੀਂ ਉੱਥੇ ਸੀ ਨਾ।
ਹਾਂਜੀ।
ਗੁਰਦੁਆਰਾ ਸਾਹਿਬ ਬੱਚੇ ਉੱਥੇ ਵੇਖੇ ਸੀ। ਕਿੰਨੇ ਕੁ ਬੱਚੇ ਨੇ ਆਪਣੇ ਕੋਲ ਇੱਥੇ?
ਆਪਣੇ ਚਾਲੀਸ ਬਈਆਂ ਦੇ।
ਚਾਲੀ ਬੱਚੇ ਹੈ ਸਾਰੇ ਵਣਜਾਰੇ ਨੇ?
ਹਾਂ, ਸਾਰੇ।
ਲਾਗੇ ਲਾਗੇ ਦੇ ਤੁਸੀਂ ਇੱਥੋਂ ਦੇ?
ਇੱਕ ਝਾਂਸੀ ਦਾ ਹੈ।
ਅੱਛਾ ਅੱਛਾ
ਭੋਪਾਲ ਦਾ ਹੈ।
ਅੱਛਾ, ਭੋਪਾਲ ਇੱਥੋਂ ਕਿੰਨਾ ਕੁ ਪੈਂਦਾ?
ਜੀ।
ਭੋਪਾਲ ਕਿੰਨਾ ਕੁ ਪੈਂਦਾ ਇੱਥੋਂ? ਅੱਛਾ, ਤੁਸੀਂ ਆਪ ਹੀ ਬੱਚੇ ਰੋਟੀ ਪਕਾਉਂਦੇ ਜੀ?
ਨਹੀਂ, ਉਹ ਸੇਵਾ ਕਰਦੇ।
ਅਸੀਂ ਵੀ ਇਹ ਪਕਾਉਂਦੇ ਹੁੰਦੇ ਸਾਂ ਰੋਟੀਆਂ ਆਪ ਹੀ।
ਸੇਵਾ ਕਰਾਂਗੇ।
ਹਾਂ, ਅਸੀਂ ਵੀ ਸੇਵਾ ਕਰਦੇ ਹੁੰਦੇ ਸੀ। ਮੈਂ ਦੂਜੀ ਵਾਰੀ ਆਇਆ ਗੁਰਦੁਆਰੇ ਇੱਥੇ, ਪਹਿਲਾਂ ਵੀ ਆਇਆ ਸਾਂ ਬਾਏ ਰੋਡ। ਦੇਖੋ, ਇੱਥੇ ਬੱਚੇ ਆਪ ਹੀ ਆਪਣਾ ਭੋਜਨ ਬਣਾਉਂਦੇ ਆ। ਚਾਲੀ ਬੱਚੇ ਦੱਸ ਰਹੇ ਇੱਥੇ, ਚਾਲੀ ਬੱਚੇ ਨੇ ਵਣਜਾਰੇ ਸਿੱਖਾਂ ਦੇ, ਸਿਕਲੀਗਰਾਂ ਦੇ। ਇੱਥੇ ਆ ਡੰਗਰ ਡੁੰਗਰ ਰੱਖੇ ਨੇ ਵੀ ਇਹਨੇ ਇਹਨਾਂ ਦੇ। ਇੱਧਰ ਰੱਖੇ ਨੇ ਡੰਗਰ। ਵਾਹ, ਗਾय ਰੱਖੀ ਹੋਈ ਹੈ।
ਹਾਂ।
ਵਾਹ, ਅੱਛਾ।
कितना कितना दूध दे दे देती है?
अभी तो सब खाली, सिर्फ दो ही लगते हैं।
कितना दूध देती है?
अभी भी बारह तेरह लीटर।
एक गाय?
हाँ।
एक टाइम का, दोनों टाइम का?
दोनों टाइम।
ठीक है, अच्छा है। ये फिर गुरुद्वारे में चाय पानी बन जाता होगा?
हाँ।
कितनी जगह गुरुद्वारे की?
हम्म?
गुरुद्वारे की जगह कितनी?
वही पाँच एकड़ है।
पाँच एकड़। ये सारी इधर पीछे?
हाँ, फेंसिंग के अंदर अंदर।
ठीक ठीक। ओ ओ बकरी भी है, वाह। मैं क्या कौन चीका मारा? अरे ओए बच्चे, ओए बच्चे, ओ, ओ कितना अच्छा है। ओ, ये देखिए बकरी का बच्चा। कह रहा मेरे को खोल दे। अरे तेरा मालिक गुस्से होगा, तेरे को खोल देंगे तो। अच्छा, भैंस भी रखा हुआ है, भैंस।
हाँ, भैंस।
ठीक है, बढ़िया बढ़िया है। अच्छा, आप सारी सेवा करते हो कि ये बच्चे भी करते हैं?
हाँ अंकल जी। क्या?
बच्चे भी डालते होंगे पर घास घूस?
नहीं नहीं, बच्चे नहीं।
अच्छा, आ, आप ही करते हैं।
हाँ अंकल जी।
वो फिर चीका मारने लगा, मेरे को छोड़ के कहाँ जा रहे हो? अच्छा अच्छा, ये पीछे वाली भी अपनी है?
जब फेंसिंग किया तैसे है।
वो जो साहब पीछे पीछे।
हाँ।
ठीक है। ये अच्छा, ओ शटाला भी जा भाई,
हाँ, जगह ऊपर टारा।
ये शटाला।
जब गोबर का टैंक किसी से धोलाई करे तो इसी में जाता है पानी।
हाँ,
यहाँ से फर्श धोले, यहाँ जाता पानी, गड्ढे हैं यहाँ।
अच्छा अच्छा। वो अच्छा, बाग अब पीछे ले आए। ये बाग अपना ना?
हाँ, अपना।
ये आम है और क्या क्या लगा रखा है?
आम है, कटहल है।
बाग में किधर से जाते हैं? बाग में किधर से जाते हैं?
उधर से है।
चलो देखते हैं। वो फिर कह रही है, अब फिर फिर रोएगी मेरे को देख के। हाँ हाँ हाँ, मैं मैं कर रही है। अच्छी है। दोनों वक्त देती है दूध?
हम्म।
दोनों वक्त देती है दूध? ठीक है।
उधर किधर से जाएंगे? इधर से?
उधर से जाना, उधर से।
ऊपर से?
हाँ।
ਆਗੇ ਹੁਣ ਪਿੱਛੇ ਲੈ ਗਏ ਨੇ। ਬਸ ਆ ਦੇਖ, ਆ ਲੱਗਾ ਬਾਹਰ। ਆਹਾ ਹਾ ਹਾ, ਅੰਬੀਆਂ ਲੱਗੀਆਂ ਨੇ ਪਹਿਲੇ ਅੱਗੇ ਹੁੰਦਾ, ਹੁਣ ਲਾਇਆ ਹੈ ਬਾਗ। ਵਾਹ ਜੀ ਵਾਹ। ਆਹ ਵੇਖੋ, ਇਸ ਤਰ੍ਹਾਂ ਹਲ ਜੋਤਦੇ ਆ। ਉਹ ਅੰਦਰ ਢੱਗਾ ਜਿਹਾ ਨਹੀਂ ਪਤਾ ਸੀ ਬੋਲਦੇ ਜਾ, ਇਹਦੇ ਨਾਲ ਵਾਹੁੰਦੇ ਆ। ਸਾਡੇ ਤਾਂ ਹੁਣ ਇਸ ਤਰ੍ਹਾਂ ਹਲ ਨਹੀਂ। ਇਹ ਮੈਂ ਅੱਗੇ ਵੇਖਿਆ ਹੋਰ ਵੀ ਇਸ ਤਰ੍ਹਾਂ ਇਹਦਾ ਹਲ ਨਾਲੇ ਵਾਹੁੰਦੇ ਆ। ਆ ਮਗਰ ਮੱਕੀ ਬੀਜਤੀ ਇਹਨਾਂ ਨੇ ਵਾਹ ਕੇ। ਓਹੋ ਹੋ, ਅੰਬੀਆਂ ਵੇਖਾਂ ਭਰੇ ਪਏ ਨੇ ਫੁੱਲ ਅੰਬਾਂ ਦੇ ਬੂਟੇ, ਫੁੱਲ ਬਟਾ ਫੁੱਲ। ਹਾ ਹਾ ਹਾ, ਵਾਹ ਜੀ ਵਾਹ। ਅੰਬਾਂ ਦੇ ਬੂਟੇ ਕਾਫੀ ਲਾਤੇ ਨੇ। ਆ ਮੱਕੀ ਬੀਜੀ ਹੈ। ਪੱਥਰ ਵਾਲੀ ਜ਼ਮੀਨ ਹੈ ਜੀ, ਵੇਖੋ ਪੱਥਰ ਨਿਰਾ ਸਾਰਾ ਪੱਥਰ ਵਿੱਚ ਹੈ। ਸਾਰਾ ਹੀ ਪੱਥਰ ਹੈ। ਬਾਗ ਵਾਹ ਲਾਤਾ ਤੁਹਾਡਾ। ਅੰਬਾਂ ਦੇ ਨਾਲ ਭਰੇ ਪਏ ਨੇ ਬਾਗ, ਬੂਟੇ ਹੈ ਛੋਟੇ ਛੋਟੇ ਨੇ, ਭਲਾ ਫੁੱਲ ਭਰੇ ਪਏ ਨੇ ਬੂਟੇ। ਆਹ ਦੇਖੋ, ਇੱਕ ਹੋਰ ਛੋਟਾ ਜਿਹਾ ਬੂਟਾ, ਵਾਹ। ਉਹ ਜੀ ਟਮਾਟਰ ਵੀ ਲੱਗ ਗਏ ਆ। ਬਹੁਤ ਮਿਹਨਤ ਹੈ। ਠੀਕ ਹੈ ਸਤ ਸੰਗਤ ਜੀ, ਆਪ ਜੀ ਨੂੰ ਖੁੱਲ੍ਹੇ ਦਰਸ਼ਨਦਾਰੇ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾਗਪੁਰ ਤੋਂ ਪਹਿਲਾਂ ਜੀ ਐਮ ਪੀ ਦੇ ਵਿੱਚ ਪੈ ਜਾਂਦਾ ਗੁਰਦੁਆਰਾ ਸਾਹਿਬ। ਸੋ ਇੱਥੇ ਬੱਚੇ ਵੀ ਪੜ੍ਹਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।